ਏਕ ਓੰਕਾਰ ਸਤਿਨਾਮ ਵਾਹਿਗੁਰੂ ਜੀ ਕੀ ਫਤਿਹ। ਆਰੰਭ ਕਰਾਂ ਲਕਸ਼ਮੀ ਮਾਂ ਦੀ ਬਾਣੀ, ਜਿਸ ਦਾ ਨਾਮ ਸੁਣੀਏ ਤਾਂ ਦੂਰ ਹੋਵੇ ਕੰਗਾਲੀ ਪੁਰਾਣੀ। ਮਾਂ ਲਕਸ਼ਮੀ ਬੈਠੀ ਵਿਸ਼ਨੂੰ ਦੇ ਅੰਗਣ, ਜੋ ਚਰਨ ਧੋਵੇ ਉਸਦਾ ਹੋਵੇ ਮੰਗਣ। ਸੋਨੇ ਵਰਗਾ ਤੇਜ ਮਾਂ ਦਾ ਚਿਹਰਾ, ਜਿਸ ਘਰ ਆਵੇ ਉਥੇ ਰਹੇ ਸੁਖ ਘੜਾ ਪਹਿਰਾ। ਜਗਤ ਦੀ ਮਾਇਆ ਧਨ ਦੀ ਜੋ ਦਾਤੀ, ਮਾਂ ਲਕਸ਼ਮੀ ਕਰੇ ਕਿਰਪਾ ਅਤਿ ਪ੍ਰਸੰਨ ਪਾਵਨ ਜਾਤੀ। ਜਿਸ ਮਨ ਵਿੱਚ ਨਿਵਾਸ ਕਰੇ ਮਾਂ ਦਾ ਪ੍ਰੀਤ, ਉਥੇ ਰਹੇ ਸਦਾ ਅੰਤਰ ਸ਼ਾਂਤ ਤੇ ਪ੍ਰੀਤ। ਹੇ ਮਾਂ ਲਕਸ਼ਮੀ ਕਰ ਦਇਆ ਮੇਰੇ ਉੱਤੇ, ਘਰ ਘਰ ਤੇਰੇ ਨਾਮ ਦਾ ਸਿਮਰਨ ਉਤਰੇ ਦੁੱਖ ਸੁੱਤੇ। ਤੇਰਾ ਨਾਮ ਲੈ ਕੇ ਜਗ ਚਾਨਣ ਹੋਇਆ, ਜਿਸਨੇ ਤੈਨੂੰ ਮੰਨਿਆ ਉਹ ਧਨਵੰਤ ਹੋਇਆ। ਮਾਂ ਦੇ ਚਰਨਾਂ ਦਾ ਜੋ ਧੂਰ ਲਏ, ਉਹਨਾਂ ਦੇ ਕਲੇਸ਼ ਸਭ ਦੂਰ ਭਜੇ। ਜਿਸ ਘਰ ਵਿੱਚ ਹੋਵੇ ਤੇਰਾ ਨਾਮ, ਉਥੇ ਆਵੈ ਆਨੰਦ ਸੁਖ ਵਿਸ਼ਾਲ ਕਾਮ। ਮਾਂ ਲਕਸ਼ਮੀ ਤੂੰ ਕਰਦੀ ਕਿਰਪਾ ਹਰ ਜੀਵ ਤੇ, ਧਨ ਧਾਨ ਸੰਤਾਨ ਤੇ ਸੁਖ ਦੇਵੇ ਸੀਸ ਤੇ। ਤੂੰ ਹੈ ਮੰਗਲ ਦੀ ਮੂਰਤ ਪ੍ਰਕਾਸ਼, ਜਿਸਨੇ ਕੀਤਾ ਭਜਨ ਉਸਦਾ ਹੋਇਆ ਵਿਸ਼ਵਾਸ। ਮਾਂ ਲਕਸ਼ਮੀ ਦੀ ਸਤਿਕਾਰ ਬਾਣੀ। ਲਕਸ਼ਮੀ ਮਾਂ ਦੀ ਜੋ ਅਰਾਧਨਾ ਕਰੇ, ਉਸਦੇ ਦਿਲ ਵਿੱਚ ਨਿਰਮਲ ਚਾਨਣ ਭਰੇ। ਜਿਸਨੇ ਤੇਰਾ ਨਾਮ ਜਪਿਆ ਸੱਚੇ ਚਿੱਤ ਨਾਲ, ਉਹ ਕਦੇ ਨਾ ਡੋਲਿਆ ਮਾਇਆ ਦੇ ਘਰ ਨਾਲ। ਤੂੰ ਵਿਸ਼ਨੂੰ ਪਤਨੀ ਮਾਂ ਜਗਤ ਦੀ ਭਾਗਾਂ ਵਾਲੀ, ਤੇਰੇ ਬਿਨਾਂ ਦੁਨੀਆ ਸੁੰਨੀ ਰੂਹ ਖਾਲੀ। ਮਾਂ ਤੂੰ ਹੈ ਕਿਰਪਾ ਦੀ ਮੂਰਤ ਨਿਰਾਲੀ, ਤੇਰੇ ਦਰ ਤੇ ਆਇਆ ਕੋਈ ਨਾ ਗਿਆ ਖਾਲੀ। ਤੂੰ ਦੇਵੇ ਅੰਨ ਤੇ ਪਾਣੀ ਦਾ ਸੁੱਖ, ਤੂੰ ਰੱਖੇ ਘਰਾਂ ਵਿੱਚ ਪਿਆਰ ਦਾ ਮੁੱਖ। ਮਾਂ ਲਕਸ਼ਮੀ ਤੂੰ ਸਬਰ ਸੁੱਖ ਦੀ ਦਾਤੀ, ਤੇਰੇ ਦਰ ਤੇ ਜੋ ਝੁਕਦਾ ਉਹ ਹੋਵੇ ਮੁਕਤੀ ਵਾਤੀ। ਜੈ ਜੈ ਲਕਸ਼ਮੀ ਮਾਂ ਸੁਹਾਵੀ, ਤੇਰੀ ਜੋਤ ਅਮਰ ਅਬਿਨਾਸੀ ਭਾਵੀ। ਤੇਰੇ ਚਰਨਾਂ ਵਿੱਚ ਮੋਤੀ ਵਰਗਾ ਭਾਵ, ਤੇਰੇ ਨਾਮ ਲੈਣ ਨਾਲ ਮਿਲੇ ਸੁਖ ਅਥਾਹ। ਧਨ ਦੀ ਦੇਵੀ ਤੂੰ ਦਇਆ ਦੀ ਝਰਨਾ, ਤੇਰੇ ਨਾਮ ਨਾਲ ਚਰੇ ਸੁਖ ਦਾ ਤਰਨਾ। ਮਾਂ ਲਕਸ਼ਮੀ ਤੂੰ ਸਭ ਉੱਪਰ ਕਿਰਪਾਲ, ਜਿਸ ਦੇ ਮੱਥੇ ਉੱਤੇ ਚਰਨਾਂ ਦਾ ਹਾਲ। ਸੋਨੇ ਚਾਂਦੀ ਮੋਤੀ ਤੇ ਮਾਨ, ਤੇਰੇ ਦਰ ਤੋਂ ਮਿਲਦਾ ਦੀਵਾਨਾ ਜਹਾਨ। ਪਰ ਜੋ ਮਾਂ ਤੈਨੂੰ ਮਨ ਵਿੱਚ ਧਾਰੇ, ਉਸਦੇ ਅੰਦਰ ਸਦਾ ਚਾਨਣ ਪਿਆਰੇ। ਹੇ ਮਾਂ ਲਕਸ਼ਮੀ ਸਾਡੀ ਸੁਣ ਪ੍ਰਾਰਥਨਾ, ਸਾਡੇ ਘਰਾਂ ਵਿੱਚ ਬਣਾ ਸੁੱਖਾਂ ਦਾ ਮੰਨਾ। ਜਿਸ ਘਰ ਤੇਰਾ ਨਾਮ ਵਸੇ, ਉੱਥੇ ਹਰ ਦੁੱਖ ਤੁਰੰਤ ਨਸੇ।
ਤੂੰ ਮਾਂ ਸਾਡੇ ਜੀਵਾਂ ਦੀ ਰੱਖਿਆ ਕਰਨੀ, ਸੰਸਾਰ ਵਿੱਚ ਨਿਰਮਲਤਾ ਦੀ ਸਿੱਖਿਆ ਕਰਨੀ। ਧਨ ਦੇ ਨਾਲ ਧਰਮ ਦਾ ਜੋੜਾ ਹੋਵੇ, ਤਾਂ ਹੀ ਮਨੁੱਖਾ ਜੀਵਨ ਸੋਹਣਾ ਹੋਵੇ। ਹੇ ਮਾਂ, ਜੋ ਤੇਰੇ ਨਾਮ ਦਾ ਜਪ ਕਰੇ, ਉਹ ਕਦੇ ਨਾ ਦੁੱਖਾਂ ਦਾ ਦਰਸ਼ਨ ਕਰੇ। ਤੇਰੇ ਨਾਮ ਦਾ ਚਾਨਣ ਕਰੇ ਪ੍ਰਕਾਸ਼, ਉਸ ਦਾ ਮਨ ਹੋਵੇ ਪਵਿੱਤਰ ਤੇ ਨਿਰਵਿਕਾਰ ਆਕਾਸ਼। ਤੇਰੇ ਚਰਨਾਂ ਵਿੱਚ ਅਰਪਣ ਕਰਾਂ ਇਹ ਮਨ, ਕਰ ਕਿਰਪਾ ਮਾਂ ਰੱਖ ਲੈ ਮੇਰਾ ਧਨ। ਧਨ ਤਾਂ ਮਿਲ ਜਾਵੇ ਪਰ ਭਗਤੀ ਵੀ ਮਿਲੇ, ਤਾਂ ਹੀ ਸੱਚੀ ਲਕਸ਼ਮੀ ਮੇਰੇ ਅੰਦਰ ਖਿਰੇ। ਲਕਸ਼ਮੀ ਮਾਂ ਮੇਰੇ ਘਰ ਆ, ਸੁੱਖ ਸੰਤੋਖ ਦੀ ਰਾਹ ਦਿਖਾ। ਧਨ ਧਰਮ ਦੋਵੇਂ ਮਿਲਣ, ਮੇਰੇ ਕਰਮ ਤੇਰੇ ਚਰਨਾਂ ਤਿਲਣ। ਹੇ ਮਾਂ ਲਕਸ਼ਮੀ ਜੀ, ਸਾਨੂੰ ਆਪਣੇ ਚਰਨਾਂ ਵਿੱਚ ਥਾਂ ਦੇ, ਧਨ ਦੇ ਨਾਲ ਧਰਮ ਵੀ ਬਖਸ਼। ਸਾਡੇ ਘਰਾਂ ਵਿੱਚ ਪ੍ਰੇਮ ਤੇ ਸੁੱਖ ਸਦਾ ਵਸੇ, ਸਾਡੇ ਹਿਰਦੇ ਵਿੱਚ ਤੇਰਾ ਨਾਮ ਵਸੇ, ਤੇਰੇ ਚਰਨਾਂ ਦੀ ਰੇਨ ਸਾਡੀ ਰਾਖ ਹੋਵੇ। ਹੇ ਮਾਂ ਲਕਸ਼ਮੀ ਜੀ, ਸਾਨੂੰ ਆਪਣੇ ਚਰਨਾਂ ਵਿੱਚ ਥਾਂ ਦੇ, ਧਨ ਦੇ ਨਾਲ ਧਰਮ ਵੀ ਬਖਸ਼। ਸਾਡੇ ਘਰਾਂ ਵਿੱਚ ਪ੍ਰੇਮ ਤੇ ਸੁੱਖ ਸਦਾ ਵਸੇ, ਸਾਡੇ ਹਿਰਦੇ ਵਿੱਚ ਤੇਰਾ ਨਾਮ ਵਸੇ, ਤੇਰੇ ਚਰਨਾਂ ਦੀ ਰੇਨ ਸਾਡੀ ਰਾਖ ਹੋਵੇ। ਜੈ ਮਾਤਾ ਲਕਸ਼ਮੀ ਜੀ। ਇੱਕ ਓੰਕਾਰ ਸਤਿਨਾਮ ਵਾਹਿਗੁਰੂ ਜੀ ਕੀ ਫਤਿਹ। ਆਰੰਭ ਕਰਾਂ ਲਕਸ਼ਮੀ ਮਾਂ ਦੀ ਬਾਣੀ। ਜਿਸ ਦਾ ਨਾਮ ਸੁਣੀਏ ਤਾਂ ਦੂਰ ਹੋਵੇ ਕੰਗਾਲੀ ਪੁਰਾਣੀ। ਮਾਂ ਲਕਸ਼ਮੀ ਬੈਠੀ ਵਿਸ਼ਨੂੰ ਦੇ ਅੰਗਣ, ਜੋ ਚਰਨ ਧੋਵੇ ਉਸਦਾ ਹੋਵੇ ਮੰਗਣ। ਸੋਨੇ ਵਰਗਾ ਤੇਜ ਮਾਂ ਦਾ ਚਿਹਰਾ, ਜਿਸ ਘਰ ਆਵੇ ਉਥੇ ਰਹੇ ਸੁਖ ਘਣਾ ਪਹਿਰਾ। ਜਗਤ ਦੀ ਮਾਇਆ ਧਨ ਦੀ ਜੋ ਦਾਤੀ, ਮਾਂ ਲਕਸ਼ਮੀ ਕਰੇ ਕਿਰਪਾ ਅਤਿ ਪ੍ਰਸੰਨ ਭਾਵਨ ਜਾਤੀ। ਜਿਸ ਮਨ ਵਿੱਚ ਨਿਵਾਸ ਕਰੇ ਮਾਂ ਦਾ ਪ੍ਰੀਤ, ਉਥੇ ਰਹੇ ਸਦਾ ਅੰਤਰ ਸ਼ਾਂਤ ਤੇ ਪ੍ਰੀਤ। ਹੇ ਮਾਂ ਲਕਸ਼ਮੀ ਕਰ ਦਇਆ ਮੇਰੇ ਉੱਤੇ, ਘਰ ਘਰ ਤੇਰੇ ਨਾਮ ਦਾ ਸਿਮਰਨ ਉਤਰੇ ਦੁੱਖ ਸੁੱਤੇ। ਤੇਰਾ ਨਾਮ ਲੈ ਕੇ ਜਗ ਚਾਨਣ ਹੋਇਆ, ਜਿਸਨੇ ਤੈਨੂੰ ਮੰਨਿਆ ਉਹ ਧਨਵੰਤ ਹੋਇਆ। ਮਾਂ ਦੇ ਚਰਨਾਂ ਦਾ ਜੋ ਧੂਰ ਲਏ, ਉਹਨਾਂ ਦੇ ਕਲੇਸ਼ ਸਭ ਦੂਰ ਭਜੇ। ਜਿਸ ਘਰ ਵਿੱਚ ਹੋਵੇ ਤੇਰਾ ਨਾਮ, ਉਥੇ ਆਵੈ ਆਨੰਦ ਸੁਖ ਵਿਸ਼ਾਲ ਕਾਮ। ਮਾਂ ਲਕਸ਼ਮੀ ਤੂੰ ਕਰਦੀ ਕਿਰਪਾ ਹਰ ਜੀਵ ਤੇ, ਧਨ ਧਾਨ ਸੰਤਾਨ ਤੇ ਸੁਖ ਦੇਵੇ ਸੀਸ ਤੇ। ਤੂੰ ਹੈ ਮੰਗਲ ਦੀ ਮੂਰਤ ਪ੍ਰਕਾਸ਼, ਜਿਸਨੇ ਕੀਤਾ ਭਜਨ ਉਸਦਾ ਹੋਇਆ ਵਿਸ਼ਵਾਸ। ਮਾਂ ਲਕਸ਼ਮੀ ਦੀ ਸਤਿਕਾਰ ਬਾਣੀ।
ਲਕਸ਼ਮੀ ਮਾਂ ਦੀ ਜੋ ਅਰਾਧਨਾ ਕਰੇ, ਉਸਦੇ ਦਿਲ ਵਿੱਚ ਨਿਰਮਲ ਚਾਨਣ ਭਰੇ। ਜਿਸਨੇ ਤੇਰਾ ਨਾਮ ਜਪਿਆ ਸੱਚੇ ਚਿੱਤ ਨਾਲ, ਉਹ ਕਦੇ ਨਾ ਡੋਲਿਆ ਮਾਇਆ ਦੇ ਘਰ ਨਾਲ। ਤੂੰ ਵਿਸ਼ਨੂੰ ਪਤਨੀ ਮਾਂ ਜਗਤ ਦੀ ਭਾਗਾਂ ਵਾਲੀ, ਤੇਰੇ ਬਿਨਾਂ ਦੁਨੀਆ ਸੁੰਨੀ ਰੂਹ ਖਾਲੀ। ਮਾਂ ਤੂੰ ਹੈ ਕਿਰਪਾ ਦੀ ਮੂਰਤ ਨਿਰਾਲੀ, ਤੇਰੇ ਦਰ ਤੇ ਆਇਆ ਕੋਈ ਨਾ ਗਿਆ ਖਾਲੀ। ਤੂੰ ਦੇਵੇ ਅੰਨ ਤੇ ਪਾਣੀ ਦਾ ਸੁੱਖ, ਤੂੰ ਰੱਖੇ ਘਰਾਂ ਵਿੱਚ ਪਿਆਰ ਦਾ ਮੁੱਖ। ਮਾਂ ਲਕਸ਼ਮੀ ਤੂੰ ਸਬਰ ਸੁੱਖ ਦੀ ਦਾਤੀ, ਤੇਰੇ ਦਰ ਤੇ ਜੋ ਝੁਕਦਾ ਉਹ ਹੋਵੇ ਮੁਕਤੀ ਵਾਤੀ। ਜੈ ਜੈ ਲਕਸ਼ਮੀ ਮਾਂ ਸੁਹਾਵੀ, ਤੇਰੀ ਜੋਤ ਅਮਰ ਅਬਿਨਾਸੀ ਭਾਵੀ। ਤੇਰੇ ਚਰਨਾਂ ਵਿੱਚ ਮੋਤੀ ਵਰਗਾ ਭਾਵ, ਤੇਰੇ ਨਾਮ ਲੈਣ ਨਾਲ ਮਿਲੇ ਸੁੱਖ ਅਥਾਹ। ਧਨ ਦੀ ਦੇਵੀ ਤੂੰ ਦਇਆ ਦੀ ਝਰਨਾ, ਤੇਰੇ ਨਾਮ ਨਾਲ ਚਰੇ ਸੁੱਖ ਦਾ ਤਰਨਾ। ਮਾਂ ਲਕਸ਼ਮੀ ਤੂੰ ਸਭ ਉੱਪਰ ਕਿਰਪਾਲ, ਜਿਸ ਦੇ ਮੱਥੇ ਉੱਤੇ ਚਰਨਾਂ ਦਾ ਹਾਲ। ਸੋਨੇ ਚਾਂਦੀ ਮੋਤੀ ਤੇ ਮਾਨ, ਤੇਰੇ ਦਰ ਤੋਂ ਮਿਲਦਾ ਦੀਵਾਨਾ ਜਹਾਨ। ਪਰ ਜੋ ਮਾਂ ਤੈਨੂੰ ਮਨ ਵਿੱਚ ਧਾਰੇ, ਉਸਦੇ ਅੰਦਰ ਸਦਾ ਚਾਨਣ ਪਿਆਰੇ। ਹੇ ਮਾਂ ਲਕਸ਼ਮੀ ਸਾਡੀ ਸੁਣ ਪ੍ਰਾਰਥਨਾ, ਸਾਡੇ ਘਰਾਂ ਵਿੱਚ ਬਣਾ ਸੁੱਖਾਂ ਦਾ ਮੰਨਾ। ਜਿਸ ਘਰ ਤੇਰਾ ਨਾਮ ਵਸੇ, ਉੱਥੇ ਹਰ ਦੁੱਖ ਤੁਰੰਤ ਨਸੇ। ਤੂੰ ਮਾਂ ਸਾਡੇ ਜੀਵਾਂ ਦੀ ਰੱਖਿਆ ਕਰਨੀ, ਸੰਸਾਰ ਵਿੱਚ ਨਿਰਮਤਾ ਦੀ ਸਿੱਖਿਆ ਕਰਨੀ। ਧਨ ਦੇ ਨਾਲ ਧਰਮ ਦਾ ਜੋਰਾ ਹੋਵੇ, ਤਾਂ ਹੀ ਮਨੁੱਖਾ ਜੀਵਨ ਸੋਹਣਾ ਹੋਵੇ। ਹੇ ਮਾਂ, ਜੋ ਤੇਰੇ ਨਾਮ ਦਾ ਜਪ ਕਰੇ, ਉਹ ਕਦੇ ਨਾ ਦੁੱਖਾਂ ਦਾ ਦਰਸ਼ਨ ਕਰੇ। ਤੇਰੇ ਨਾਮ ਦਾ ਚਾਨਣ ਕਰੇ ਪ੍ਰਕਾਸ਼, ਉਸਦਾ ਮਨ ਹੋਵੇ ਪਵਿੱਤਰ ਤੇ ਨਿਰਵਿਕਾਰ ਆਕਾਸ਼। ਤੇਰੇ ਚਰਨਾਂ ਵਿੱਚ ਅਰਪਣ ਕਰਾਂ ਇਹ ਮਨ, ਕਰ ਕਿਰਪਾ ਮਾਂ ਰੱਖ ਲੈ ਮੇਰਾ ਧਨ। ਧਨ ਤਾਂ ਮਿਲ ਜਾਵੇ ਪਰ ਭਗਤੀ ਵੀ ਮਿਲੇ, ਤਾਂ ਹੀ ਸੱਚੀ ਲਕਸ਼ਮੀ ਮੇਰੇ ਅੰਦਰ ਖਿਰੇ। ਲਕਸ਼ਮੀ ਮਾਂ ਮੇਰੇ ਘਰ ਆ, ਸੁੱਖ ਸੰਤੋਖ ਦੀ ਰਾਹ ਦਿਖਾ। ਧਨ ਧਰਮ ਦੋਵੇਂ ਮਿਲਣ, ਮੇਰੇ ਕਰਮ ਤੇਰੇ ਚਰਨਾਂ ਤਿਲਣ। ਹੇ ਮਾਂ ਲਕਸ਼ਮੀ ਜੀ, ਸਾਨੂੰ ਆਪਣੇ ਚਰਨਾਂ ਵਿੱਚ ਥਾਂ ਦੇ, ਧਨ ਦੇ ਨਾਲ ਧਰਮ ਵੀ ਬਖਸ਼। ਸਾਡੇ ਘਰਾਂ ਵਿੱਚ ਪ੍ਰੇਮ ਤੇ ਸੁੱਖ ਸਦਾ ਵਸੇ, ਸਾਡੇ ਹਿਰਦੇ ਵਿੱਚ ਤੇਰਾ ਨਾਮ ਵਸੇ, ਤੇਰੇ ਚਰਨਾਂ ਦੀ ਰੇਨ ਸਾਡੀ ਰਾਖ ਹੋਵੇ। ਹੇ ਮਾਂ ਲਕਸ਼ਮੀ ਜੀ, ਸਾਨੂੰ ਆਪਣੇ ਚਰਨਾਂ ਵਿੱਚ ਥਾਂ ਦੇ, ਧਨ ਦੇ ਨਾਲ ਧਰਮ ਵੀ ਬਖਸ਼। ਸਾਡੇ ਘਰਾਂ ਵਿੱਚ ਪ੍ਰੇਮ ਤੇ ਸੁੱਖ ਸਦਾ ਵਸੇ, ਸਾਡੇ ਹਿਰਦੇ ਵਿੱਚ ਤੇਰਾ ਨਾਮ ਵਸੇ, ਤੇਰੇ ਚਰਨਾਂ ਦੀ ਰੇਨ ਸਾਡੀ ਰਾਖ ਹੋਵੇ। ਜੈ ਮਾਤਾ ਲਕਸ਼ਮੀ ਜੀ। ਏਕ ਓੰਕਾਰ ਸਤਿਨਾਮ ਵਾਹਿਗੁਰੂ ਜੀ ਕੀ ਫਤਿਹ। ਆਰੰਭ ਕਰਾਂ ਲਕਸ਼ਮੀ ਮਾਂ ਦੀ ਬਾਣੀ। ਜਿਸ ਦਾ ਨਾਮ ਸੁਣੀਏ ਤਾਂ ਦੂਰ ਹੋਵੇ ਕੰਗਾਲੀ ਪੁਰਾਣੀ।
ਮਾਂ ਲਕਸ਼ਮੀ ਬੈਠੀ ਵਿਸ਼ਨੂੰ ਦੇ ਅੰਗਣ, ਜੋ ਚਰਨ ਧੋਵੇ ਉਸਦਾ ਹੋਵੇ ਮੰਗਣ। ਸੋਨੇ ਵਰਗਾ ਤੇਜ ਮਾਂ ਦਾ ਚਿਹਰਾ, ਜਿਸ ਘਰ ਆਵੇ ਉਥੇ ਰਹੇ ਸੁਖ ਘੜਾ ਪਹਿਰਾ। ਜਗਤ ਦੀ ਮਾਇਆ ਧਨ ਦੀ ਜੋ ਦਾਤੀ, ਮਾਂ ਲਕਸ਼ਮੀ ਕਰੇ ਕਿਰਪਾ ਅਤਿ ਪ੍ਰਸੰਨ ਪਾਵਨ ਜਾਤੀ। ਜਿਸ ਮਨ ਵਿੱਚ ਨਿਵਾਸ ਕਰੇ ਮਾਂ ਦਾ ਪ੍ਰੀਤ, ਉਥੇ ਰਹੇ ਸਦਾ ਅੰਤਰ ਸ਼ਾਂਤ ਤੇ ਪ੍ਰੀਤ। ਹੇ ਮਾਂ ਲਕਸ਼ਮੀ, ਕਰ ਦਇਆ ਮੇਰੇ ਉੱਤੇ, ਘਰ ਘਰ ਤੇਰੇ ਨਾਮ ਦਾ ਸਿਮਰਨ ਉਤਰੇ ਦੁੱਖ ਸੁੱਤੇ। ਤੇਰਾ ਨਾਮ ਲੈ ਕੇ ਜਗ ਚਾਨਣ ਹੋਇਆ, ਜਿਸਨੇ ਤੈਨੂੰ ਮੰਨਿਆ ਉਹ ਧਨਵੰਤ ਹੋਇਆ। ਮਾਂ ਦੇ ਚਰਨਾਂ ਦਾ ਜੋ ਧੂਰ ਲਏ, ਉਹਨਾਂ ਦੇ ਕਲੇਸ਼ ਸਭ ਦੂਰ ਭਜੇ। ਜਿਸ ਘਰ ਵਿੱਚ ਹੋਵੇ ਤੇਰਾ ਨਾਮ, ਉਥੇ ਆਵੈ ਆਨੰਦ ਸੁਖ ਵਿਸ਼ਾਲ ਕਾਮ। ਮਾਂ ਲਕਸ਼ਮੀ ਤੂੰ ਕਰਦੀ ਕਿਰਪਾ ਹਰ ਜੀਵ ਤੇ, ਧਨ ਧਾਨ ਸੰਤਾਨ ਤੇ ਸੁਖ ਦੇਵੇ ਸੀਸ ਤੇ। ਤੂੰ ਹੈ ਮੰਗਲ ਦੀ ਮੂਰਤ ਪ੍ਰਕਾਸ਼, ਜਿਸਨੇ ਕੀਤਾ ਭਜਨ ਉਸਦਾ ਹੋਇਆ ਵਿਸ਼ਵਾਸ। ਮਾਂ ਲਕਸ਼ਮੀ ਦੀ ਸਤਿਕਾਰ ਬਾਣੀ। ਲਕਸ਼ਮੀ ਮਾਂ ਦੀ ਜੋ ਅਰਾਧਨਾ ਕਰੇ, ਉਸਦੇ ਦਿਲ ਵਿੱਚ ਨਿਰਮਲ ਚਾਨਣ ਭਰੇ। ਜਿਸਨੇ ਤੇਰਾ ਨਾਮ ਜਪਿਆ ਸੱਚੇ ਚਿੱਤ ਨਾਲ, ਉਹ ਕਦੇ ਨਾ ਡੋਲਿਆ ਮਾਇਆ ਦੇ ਘਰ ਨਾਲ। ਤੂੰ ਵਿਸ਼ਨੂੰ ਪਤਨੀ ਮਾਂ ਜਗਤ ਦੀ ਭਾਗਾਂ ਵਾਲੀ, ਤੇਰੇ ਬਿਨਾਂ ਦੁਨੀਆ ਸੁੰਨੀ ਰੂਹ ਖਾਲੀ। ਮਾਂ ਤੂੰ ਹੈ ਕਿਰਪਾ ਦੀ ਮੂਰਤ ਨਿਰਾਲੀ, ਤੇਰੇ ਦਰ ਤੇ ਆਇਆ ਕੋਈ ਨਾ ਗਿਆ ਖਾਲੀ। ਤੂੰ ਦੇਵੇ ਅੰਨ ਤੇ ਪਾਣੀ ਦਾ ਸੁੱਖ, ਤੂੰ ਰੱਖੇ ਘਰਾਂ ਵਿੱਚ ਪਿਆਰ ਦਾ ਮੁੱਖ। ਮਾਂ ਲਕਸ਼ਮੀ ਤੂੰ ਸਬਰ ਸੁੱਖ ਦੀ ਦਾਤੀ, ਤੇਰੇ ਦਰ ਤੇ ਜੋ ਝੁਕਦਾ ਉਹ ਹੋਵੇ ਮੁਕਤੀ ਵਾਤੀ। ਜੈ ਜੈ ਲਕਸ਼ਮੀ ਮਾਂ ਸੁਹਾਵੀ, ਤੇਰੀ ਜੋਤ ਅਮਰ ਅਬਿਨਾਸੀ ਭਾਵੀ। ਤੇਰੇ ਚਰਨਾਂ ਵਿੱਚ ਮੋਤੀ ਵਰਗਾ ਭਾਵ, ਤੇਰੇ ਨਾਮ ਲੈਣ ਨਾਲ ਮਿਲੇ ਸੁਖ ਅਥਾਹ। ਧਨ ਦੀ ਦੇਵੀ ਤੂੰ ਦਇਆ ਦੀ ਝਰਨਾ, ਤੇਰੇ ਨਾਮ ਨਾਲ ਚੜ੍ਹੇ ਸੁਖ ਦਾ ਤਰਨਾ। ਮਾਂ ਲਕਸ਼ਮੀ ਤੂੰ ਸਭ ਉੱਪਰ ਕਿਰਪਾਲ, ਜਿਸ ਦੇ ਮੱਥੇ ਉੱਤੇ ਚਰਨਾਂ ਦਾ ਹਾਲ। ਸੋਨੇ ਚਾਂਦੀ ਮੋਤੀ ਤੇ ਮਾਨ, ਤੇਰੇ ਦਰ ਤੋਂ ਮਿਲਦਾ ਦੀਵਾਨਾ ਜਹਾਨ। ਪਰ ਜੋ ਮਾਂ ਤੈਨੂੰ ਮਨ ਵਿੱਚ ਧਾਰੇ, ਉਸਦੇ ਅੰਦਰ ਸਦਾ ਚਾਨਣ ਪਿਆਰੇ। ਹੇ ਮਾਂ ਲਕਸ਼ਮੀ ਸਾਡੀ ਸੁਣ ਪ੍ਰਾਰਥਨਾ, ਸਾਡੇ ਘਰਾਂ ਵਿੱਚ ਬਣਾ ਸੁੱਖਾਂ ਦਾ ਮੰਨਾ। ਜਿਸ ਘਰ ਤੇਰਾ ਨਾਮ ਵਸੇ, ਉੱਥੇ ਹਰ ਦੁੱਖ ਤੁਰੰਤ ਨਸੇ।
ਤੂੰ ਮਾਂ ਸਾਡੇ ਜੀਵਾਂ ਦੀ ਰੱਖਿਆ ਕਰਨੀ, ਸੰਸਾਰ ਵਿੱਚ ਨਿਰਮਲਤਾ ਦੀ ਸਿੱਖਿਆ ਕਰਨੀ। ਧਨ ਦੇ ਨਾਲ ਧਰਮ ਦਾ ਜੋੜਾ ਹੋਵੇ, ਤਾਂ ਹੀ ਮਨੁੱਖਾ ਜੀਵਨ ਸੋਹਣਾ ਹੋਵੇ। ਹੇ ਮਾਂ, ਜੋ ਤੇਰੇ ਨਾਮ ਦਾ ਜਪ ਕਰੇ, ਉਹ ਕਦੇ ਨਾ ਦੁੱਖਾਂ ਦਾ ਦਰਸ਼ਨ ਕਰੇ। ਤੇਰੇ ਨਾਮ ਦਾ ਚਾਨਣ ਕਰੇ ਪ੍ਰਕਾਸ਼, ਉਸ ਦਾ ਮਨ ਹੋਵੇ ਪਵਿੱਤਰ ਤੇ ਨਿਰਵਿਕਾਰ ਆਕਾਸ਼। ਤੇਰੇ ਚਰਨਾਂ ਵਿੱਚ ਅਰਪਣ ਕਰਾਂ ਇਹ ਮਨ, ਕਰ ਕਿਰਪਾ ਮਾਂ ਰੱਖ ਲੈ ਮੇਰਾ ਧਨ। ਧਨ ਤਾਂ ਮਿਲ ਜਾਵੇ ਪਰ ਭਗਤੀ ਵੀ ਮਿਲੇ, ਤਾਂ ਹੀ ਸੱਚੀ ਲਕਸ਼ਮੀ ਮੇਰੇ ਅੰਦਰ ਖਿਰੇ। ਲਕਸ਼ਮੀ ਮਾਂ ਮੇਰੇ ਘਰ ਆ, ਸੁੱਖ ਸੰਤੋਖ ਦੀ ਰਾਹ ਦਿਖਾ। ਧਨ ਧਰਮ ਦੋਵੇਂ ਮਿਲਣ, ਮੇਰੇ ਕਰਮ ਤੇਰੇ ਚਰਨਾਂ ਤਿਲਣ। ਹੇ ਮਾਂ ਲਕਸ਼ਮੀ ਜੀ, ਸਾਨੂੰ ਆਪਣੇ ਚਰਨਾਂ ਵਿੱਚ ਥਾਂ ਦੇ, ਧਨ ਦੇ ਨਾਲ ਧਰਮ ਵੀ ਬਖਸ਼। ਸਾਡੇ ਘਰਾਂ ਵਿੱਚ ਪ੍ਰੇਮ ਤੇ ਸੁੱਖ ਸਦਾ ਵਸੇ, ਸਾਡੇ ਹਿਰਦੇ ਵਿੱਚ ਤੇਰਾ ਨਾਮ ਵਸੇ, ਤੇਰੇ ਚਰਨਾਂ ਦੀ ਰੇਨ ਸਾਡੀ ਰਾਖ ਹੋਵੇ। ਹੇ ਮਾਂ ਲਕਸ਼ਮੀ ਜੀ, ਸਾਨੂੰ ਆਪਣੇ ਚਰਨਾਂ ਵਿੱਚ ਥਾਂ ਦੇ, ਧਨ ਦੇ ਨਾਲ ਧਰਮ ਵੀ ਬਖਸ਼। ਸਾਡੇ ਘਰਾਂ ਵਿੱਚ ਪ੍ਰੇਮ ਤੇ ਸੁੱਖ ਸਦਾ ਵਸੇ, ਸਾਡੇ ਹਿਰਦੇ ਵਿੱਚ ਤੇਰਾ ਨਾਮ ਵਸੇ, ਤੇਰੇ ਚਰਨਾਂ ਦੀ ਰੇਨ ਸਾਡੀ ਰਾਖ ਹੋਵੇ। ਜੈ ਮਾਤਾ ਲਕਸ਼ਮੀ ਜੀ। ਏਕ ਓੰਕਾਰ ਸਤਿਨਾਮ ਵਾਹਿਗੁਰੂ ਜੀ ਕੀ ਫਤਿਹ। ਆਰੰਭ ਕਰਾਂ ਲਕਸ਼ਮੀ ਮਾਂ ਦੀ ਬਾਣੀ। ਜਿਸ ਦਾ ਨਾਮ ਸੁਣੀਏ ਤਾਂ ਦੂਰ ਹੋਵੇ ਕੰਗਾਲੀ ਪੁਰਾਣੀ। ਮਾਂ ਲਕਸ਼ਮੀ ਬੈਠੀ ਵਿਸ਼ਨੂੰ ਦੇ ਅੰਗਣ, ਜੋ ਚਰਨ ਧੋਵੇ ਉਸਦਾ ਹੋਵੇ ਮੰਗਣ। ਸੋਨੇ ਵਰਗਾ ਤੇਜ ਮਾਂ ਦਾ ਚਿਹਰਾ, ਜਿਸ ਘਰ ਆਵੇ ਉਥੇ ਰਹੇ ਸੁਖ ਘਣਾ ਪਹਿਰਾ। ਜਗਤ ਦੀ ਮਾਇਆ ਧਨ ਦੀ ਜੋ ਦਾਤੀ, ਮਾਂ ਲਕਸ਼ਮੀ ਕਰੇ ਕਿਰਪਾ ਅਤਿ ਪ੍ਰਸੰਨ ਪਾਵਨ ਜਾਤੀ। ਜਿਸ ਮਨ ਵਿੱਚ ਨਿਵਾਸ ਕਰੇ ਮਾਂ ਦਾ ਪ੍ਰੀਤ, ਉਥੇ ਰਹੇ ਸਦਾ ਅੰਤਰ ਸ਼ਾਂਤ ਤੇ ਪ੍ਰੀਤ। ਹੇ ਮਾਂ ਲਕਸ਼ਮੀ ਕਰ ਦਇਆ ਮੇਰੇ ਉੱਤੇ, ਘਰ ਘਰ ਤੇਰੇ ਨਾਮ ਦਾ ਸਿਮਰਨ ਉਤਰੇ ਦੁੱਖ ਸੁੱਤੇ। ਤੇਰਾ ਨਾਮ ਲੈ ਕੇ ਜਗ ਚਾਨਣ ਹੋਇਆ, ਜਿਸਨੇ ਤੈਨੂੰ ਮੰਨਿਆ ਉਹ ਧਨਵੰਤ ਹੋਇਆ। ਮਾਂ ਦੇ ਚਰਨਾਂ ਦਾ ਜੋ ਧੂਰ ਲਏ, ਉਹਨਾਂ ਦੇ ਕਲੇਸ਼ ਸਭ ਦੂਰ ਭਜੇ। ਜਿਸ ਘਰ ਵਿੱਚ ਹੋਵੇ ਤੇਰਾ ਨਾਮ, ਉਥੇ ਆਵੈ ਆਨੰਦ ਸੁਖ ਵਿਸ਼ਾਲ ਕਾਮ। ਮਾਂ ਲਕਸ਼ਮੀ ਤੂੰ ਕਰਦੀ ਕਿਰਪਾ ਹਰ ਜੀਵ ਤੇ, ਧਨ ਧਾਨ ਸੰਤਾਨ ਤੇ ਸੁਖ ਦੇਵੇ ਸੀਸ ਤੇ। ਤੂੰ ਹੈ ਮੰਗਲ ਦੀ ਮੂਰਤ ਪ੍ਰਕਾਸ਼, ਜਿਸਨੇ ਕੀਤਾ ਭਜਨ ਉਸਦਾ ਹੋਇਆ ਵਿਸ਼ਵਾਸ। ਮਾਂ ਲਕਸ਼ਮੀ ਦੀ ਸਤਿਕਾਰ ਬਾਣੀ।
ਲਕਸ਼ਮੀ ਮਾਂ ਦੀ ਜੋ ਅਰਾਧਨਾ ਕਰੇ, ਉਸਦੇ ਦਿਲ ਵਿੱਚ ਨਿਰਮਲ ਚਾਨਣ ਭਰੇ। ਜਿਸਨੇ ਤੇਰਾ ਨਾਮ ਜਪਿਆ ਸੱਚੇ ਚਿੱਤ ਨਾਲ, ਉਹ ਕਦੇ ਨਾ ਡੋਲਿਆ ਮਾਇਆ ਦੇ ਘਰ ਨਾਲ। ਤੂੰ ਵਿਸ਼ਨੂੰ ਪਤਨੀ ਮਾਂ ਜਗਤ ਦੀ ਭਾਗਾਂ ਵਾਲੀ, ਤੇਰੇ ਬਿਨਾਂ ਦੁਨੀਆ ਸੁੰਨੀ ਰੂਹ ਖਾਲੀ। ਮਾਂ ਤੂੰ ਹੈ ਕਿਰਪਾ ਦੀ ਮੂਰਤ ਨਿਰਾਲੀ, ਤੇਰੇ ਦਰ ਤੇ ਆਇਆ ਕੋਈ ਨਾ ਗਿਆ ਖਾਲੀ। ਤੂੰ ਦੇਵੇ ਅੰਨ ਤੇ ਪਾਣੀ ਦਾ ਸੁੱਖ, ਤੂੰ ਰੱਖੇ ਘਰਾਂ ਵਿੱਚ ਪਿਆਰ ਦਾ ਮੁੱਖ। ਮਾਂ ਲਕਸ਼ਮੀ ਤੂੰ ਸਬਰ ਸੁੱਖ ਦੀ ਦਾਤੀ, ਤੇਰੇ ਦਰ ਤੇ ਜੋ ਝੁਕਦਾ ਉਹ ਹੋਵੇ ਮੁਕਤੀ ਵਾਤੀ। ਜੈ ਜੈ ਲਕਸ਼ਮੀ ਮਾਂ ਸੁਹਾਵੀ, ਤੇਰੀ ਜੋਤ ਅਮਰ ਅਬਿਨਾਸੀ ਭਾਵੀ। ਤੇਰੇ ਚਰਨਾਂ ਵਿੱਚ ਮੋਤੀ ਵਰਗਾ ਭਾਵ, ਤੇਰੇ ਨਾਮ ਲੈਣ ਨਾਲ ਮਿਲੇ ਸੁੱਖ ਅਥਾਹ। ਧਨ ਦੀ ਦੇਵੀ ਤੂੰ ਦਇਆ ਦੀ ਝਰਨਾ, ਤੇਰੇ ਨਾਮ ਨਾਲ ਚੜ੍ਹੇ ਸੁੱਖ ਦਾ ਤਰਨਾ। ਮਾਂ ਲਕਸ਼ਮੀ ਤੂੰ ਸਭ ਉੱਪਰ ਕਿਰਪਾਲ, ਜਿਸ ਦੇ ਮੱਥੇ ਉੱਤੇ ਚਰਨਾਂ ਦਾ ਹਾਲ। ਸੋਨੇ ਚਾਂਦੀ ਮੋਤੀ ਤੇ ਮਾਨ, ਤੇਰੇ ਦਰ ਤੋਂ ਮਿਲਦਾ ਦੀਵਾਨਾ ਜਹਾਨ। ਪਰ ਜੋ ਮਾਂ ਤੈਨੂੰ ਮਨ ਵਿੱਚ ਧਾਰੇ, ਉਸਦੇ ਅੰਦਰ ਸਦਾ ਚਾਨਣ ਪਿਆਰੇ। ਹੇ ਮਾਂ ਲਕਸ਼ਮੀ ਸਾਡੀ ਸੁਣ ਪ੍ਰਾਰਥਨਾ, ਸਾਡੇ ਘਰਾਂ ਵਿੱਚ ਬਣਾ ਸੁੱਖਾਂ ਦਾ ਮੰਨਾ। ਜਿਸ ਘਰ ਤੇਰਾ ਨਾਮ ਵਸੇ, ਉੱਥੇ ਹਰ ਦੁੱਖ ਤੁਰੰਤ ਨਸੇ। ਤੂੰ ਮਾਂ ਸਾਡੇ ਜੀਵਾਂ ਦੀ ਰੱਖਿਆ ਕਰਨੀ, ਸੰਸਾਰ ਵਿੱਚ ਨਿਰਮਤਾ ਦੀ ਸਿੱਖਿਆ ਕਰਨੀ। ਧਨ ਦੇ ਨਾਲ ਧਰਮ ਦਾ ਜੋੜਾ ਹੋਵੇ, ਤਾਂ ਹੀ ਮਨੁੱਖਾ ਜੀਵਨ ਸੋਹਣਾ ਹੋਵੇ। ਹੇ ਮਾਂ, ਜੋ ਤੇਰੇ ਨਾਮ ਦਾ ਜਪ ਕਰੇ, ਉਹ ਕਦੇ ਨਾ ਦੁੱਖਾਂ ਦਾ ਦਰਸ਼ਨ ਕਰੇ। ਤੇਰੇ ਨਾਮ ਦਾ ਚਾਨਣ ਕਰੇ ਪ੍ਰਕਾਸ਼, ਉਸਦਾ ਮਨ ਹੋਵੇ ਪਵਿੱਤਰ ਤੇ ਨਿਰਵਿਕਾਰ ਆਕਾਸ਼। ਤੇਰੇ ਚਰਨਾਂ ਵਿੱਚ ਅਰਪਣ ਕਰਾਂ ਇਹ ਮਨ, ਕਰ ਕਿਰਪਾ ਮਾਂ ਰੱਖ ਲੈ ਮੇਰਾ ਧਨ। ਧਨ ਤਾਂ ਮਿਲ ਜਾਵੇ ਪਰ ਭਗਤੀ ਵੀ ਮਿਲੇ, ਤਾਂ ਹੀ ਸੱਚੀ ਲਕਸ਼ਮੀ ਮੇਰੇ ਅੰਦਰ ਖਿਰੇ। ਲਕਸ਼ਮੀ ਮਾਂ ਮੇਰੇ ਘਰ ਆ, ਸੁੱਖ ਸੰਤੋਖ ਦੀ ਰਾਹ ਦਿਖਾ। ਧਨ ਧਰਮ ਦੋਵੇਂ ਮਿਲਣ, ਮੇਰੇ ਕਰਮ ਤੇਰੇ ਚਰਨਾਂ ਤਿਲਣ। ਹੇ ਮਾਂ ਲਕਸ਼ਮੀ ਜੀ, ਸਾਨੂੰ ਆਪਣੇ ਚਰਨਾਂ ਵਿੱਚ ਥਾਂ ਦੇ, ਧਨ ਦੇ ਨਾਲ ਧਰਮ ਵੀ ਬਖਸ਼। ਸਾਡੇ ਘਰਾਂ ਵਿੱਚ ਪ੍ਰੇਮ ਤੇ ਸੁੱਖ ਸਦਾ ਵਸੇ, ਸਾਡੇ ਹਿਰਦੇ ਵਿੱਚ ਤੇਰਾ ਨਾਮ ਵਸੇ, ਤੇਰੇ ਚਰਨਾਂ ਦੀ ਰੇਨ ਸਾਡੀ ਰਾਖ ਹੋਵੇ। ਹੇ ਮਾਂ ਲਕਸ਼ਮੀ ਜੀ, ਸਾਨੂੰ ਆਪਣੇ ਚਰਨਾਂ ਵਿੱਚ ਥਾਂ ਦੇ, ਧਨ ਦੇ ਨਾਲ ਧਰਮ ਵੀ ਬਖਸ਼। ਸਾਡੇ ਘਰਾਂ ਵਿੱਚ ਪ੍ਰੇਮ ਤੇ ਸੁੱਖ ਸਦਾ ਵਸੇ, ਸਾਡੇ ਹਿਰਦੇ ਵਿੱਚ ਤੇਰਾ ਨਾਮ ਵਸੇ, ਤੇਰੇ ਚਰਨਾਂ ਦੀ ਰੇਨ ਸਾਡੀ ਰਾਖ ਹੋਵੇ। ਜੈ ਮਾਤਾ ਲਕਸ਼ਮੀ ਜੀ।